ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ ਬੋਲੀ ਆਓ ਸਿੱਖੀਏ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਅਸੀਂ ਪ੍ਰੀਵੀਅਸ ਵੀਡੀਓ ਵਿੱਚ ਸਿਹਾਰੀ ਦੀ ਮਾਤਰਾ ਬਾਰੇ ਗੱਲ ਕੀਤੀ ਸੀ ਕਿ ਇਸ ਦਾ ਚਿੰਨ੍ਹ ਕਿਹੜਾ ਹੁੰਦਾ ਹੈ, ਇਸ ਦੀ ਆਵਾਜ਼ ਕਿਵੇਂ ਨਿਕਲਦੀ ਹੈ, ਇਸ ਦਾ ਉਚਾਰਨ ਕਿਵੇਂ ਕੀਤਾ ਜਾਂਦਾ ਹੈ, ਇਹ ਕਿੱਥੇ ਲੱਗਦੀ ਹੈ। I hope that you will be understand about ਸਿਹਾਰੀ ਦੀ ਮਾਤਰਾ। ਜੇਕਰ ਤੁਸੀਂ ਸਿਹਾਰੀ ਦੀ ਮਾਤਰਾ ਬਾਰੇ ਜਾਣ ਲਿਆ ਹੈ ਕਿ ਇਸ ਦੀ ਵਰਤੋਂ ਪੰਜਾਬੀ ਭਾਸ਼ਾ ਵਿੱਚ ਕਿਵੇਂ ਕੀਤੀ ਜਾਂਦੀ ਹੈ, ਤਾਂ ਮੇਰਾ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਆਓ ਹੁਣ ਸਿਹਾਰੀ ਦੀ ਮਾਤਰਾ ਵਾਲੇ ਸ਼ਬਦ ਪੜ੍ਹੀਏ। ਸੱਸੇ ਨੂੰ ਸਿਹਾਰੀ ਰਾਰਾ ਸਿਰ, ਦੱਦੇ ਨੂੰ ਸਿਹਾਰੀ ਨੰਨਾ ਦਿਨ, ਦੱਦੇ ਨੂੰ ਸਿਹਾਰੀ ਲੱਲਾ ਦਿਲ, ਗੱਗੇ ਨੂੰ ਸਿਹਾਰੀ ਨਾਣਾ ਗਿਣ, ਮੰਮੇ ਨੂੰ ਸਿਹਾਰੀ ਲੱਲਾ ਮਿਲ, ਦੱਦੇ ਨੂੰ ਸਿਹਾਰੀ ਸੱਸੇ ਦੇ ਪੈਰ 'ਚ ਬਿੰਦੀ, ਸੱਸੇ ਨੂੰ ਕੰਨਾ ਦਿਸ਼ਾ, ਹਾਹੇ ਨੂੰ ਸਿਹਾਰੀ ਰਾਰਾ ਨੰਨਾ ਹਿਰਨ, ਸੱਸੇ ਨੂੰ ਸਿਹਾਰੀ ਤੱਤੇ ਨੂੰ ਕੰਨਾ ਰਾਰਾ ਸਿਤਾਰ, ਕੱਕੇ ਨੂੰ ਸਿਹਾਰੀ ਸੱਸਾ ਮੰਮਾ ਕਿਸਮ, ਕੱਕੇ ਨੂੰ ਸਿਹਾਰੀ ਰਾਰਾ ਪੱਪੇ ਨੂੰ ਕੰਨਾ ਨੰਨਾ ਕਿਰਪਾਨ, ਗੱਗੇ ਨੂੰ ਸਿਹਾਰੀ ਆੜੇ ਨੂੰ ਕੰਨਾ ਨੰਨਾ ਗਿਆਨ, ਈੜੀ ਨੂੰ ਸਿਹਾਰੀ ਹਾਹਾ ਇਹ, ਲੱਲੇ ਨੂੰ ਸਿਹਾਰੀ ਖੱਖਾ ਲਿਖ, ਕੱਕਾ ਵਾਵੇ ਨੂੰ ਸਿਹਾਰੀ ਤੱਤੇ ਨੂੰ ਕੰਨਾ ਕਵਿਤਾ, ਮੰਮਾ ਹਾਹੇ ਨੂੰ ਸਿਹਾਰੀ ਮੰਮੇ ਨੂੰ ਕੰਨਾ ਨੰਨਾ ਮਹਿਮਾਨ, ਕੱਕੇ ਨੂੰ ਸਿਹਾਰੀ ਰਾਰਾ ਨੰਨਾ ਕਿਰਨ, ਪੱਪਾ ਰਾਰੇ ਨੂੰ ਸਿਹਾਰੀ ਬਾਵੇ ਨੂੰ ਕੰਨਾ ਰਾਰਾ ਪਰਿਵਾਰ, ਕੱਕੇ ਨੂੰ ਸਿਹਾਰੀ ਤੱਤੇ ਨੂੰ ਕੰਨਾ ਬੱਬਾ ਕਿਤਾਬ, ਪੱਪੇ ਨੂੰ ਸਿਹਾਰੀ ਆੜੇ ਨੂੰ ਕੰਨਾ ਜੱਜਾ ਪਿਆਜ, ਈੜੀ ਨੂੰ ਸਿਹਾਰੀ ਸੱਸੇ ਦੇ ਪੈਰ 'ਚ ਬਿੰਦੀ, ਨੰਨੇ ਨੂੰ ਕੰਨਾ ਨੰਨਾ ਇਸ਼ਨਾਨ, ਪੱਪੇ ਨੂੰ ਸਿਹਾਰੀ ਆੜੇ ਨੂੰ ਕੰਨਾ ਰਾਰਾ ਪਿਆਰ, ਖੱਖੇ ਨੂੰ ਸਿਹਾਰੀ ਮੰਮੇ ਨੂੰ ਕੰਨਾ ਖਿਮਾ, ਨੰਨਾ ਹਾਹੇ ਨੂੰ ਸਿਹਾਰੀ ਰਾਰਾ ਨਹਿਰ, ਕੱਕਾ ਹਾਹੇ ਨੂੰ ਸਿਹਾਰੀ ਰਾਰਾ ਕਹਿਰ, ਸੱਸਾ ਸੱਸੇ ਦੇ ਪੈਰ 'ਚ ਬਿੰਦੀ, ਹਾਹੇ ਨੂੰ ਸਿਹਾਰੀ ਰਾਰਾ ਸ਼ਹਿਰ, ਕੱਕੇ ਨੂੰ ਸਿਹਾਰੀ ਸੱਸੇ ਨੂੰ ਕੰਨਾ ਨੰਨਾ ਕਿਸਾਨ, ਪੱਪੇ ਨੂੰ ਸਿਹਾਰੀ ਤੱਤੇ ਨੂੰ ਕੰਨਾ ਪਿਤਾ, ਮੰਮੇ ਨੂੰ ਸਿਹਾਰੀ ਨਾਣਾ ਮਿਣ, ਤੱਤੇ ਨੂੰ ਸਿਹਾਰੀ ਲੱਲਾ ਤਿਲ, ਸੱਸੇ ਨੂੰ ਸਿਹਾਰੀ ਰਾਰੇ ਨੂੰ ਕੰਨਾ ਸਿਰਾ, ਬੱਬੇ ਨੂੰ ਸਿਹਾਰੀ ਕੱਕਾ ਰਾਰਾ ਮੰਮਾ ਬਿਕਰਮ, ਚੱਚੇ ਨੂੰ ਸਿਹਾਰੀ ਰਾਰਾ ਚਿਰ, ਰਾਰੇ ਨੂੰ ਸਿਹਾਰੀ ਹਾਹੇ ਨੂੰ ਕੰਨਾ ਰਿਹਾ, ਮੰਮਾ ਹਾਹੇ ਨੂੰ ਸਿਹਾਰੀ ਲੱਲਾ ਮਹਿਲ, ਕੱਕੇ ਨੂੰ ਸਿਹਾਰੀ ਰਾਰਾ ਤੱਤਾ ਕਿਰਤ, ਮੰਮੇ ਨੂੰ ਸਿਹਾਰੀ ਰਾਰਾ ਚੱਚਾ ਮਿਰਚ। ਇਹ ਸਾਰੇ ਸ਼ਬਦ ਸਿਹਾਰੀ ਦੀ ਮਾਤਰਾ ਨੂੰ ਵਰਤ ਕੇ ਬਣਾਏ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।